ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਜੀਤ ਦੋਸਾਂਝ ਦਾ ਇੱਕ ਨਵਾਂ ਗਾਣਾ ਆਇਆ ਹੈ, ਕੁਫਰ। ਹਾਲਾਂਕਿ ਉਹ ਕਿਸੇ ਕੁੜੀ ਦਾ ਜ਼ਿਕਰ ਕਰਦਾ ਹੈ, ਮਤਲਬ ਇਹ ਕਹਿਣ ਦੀ ਕੋਸ਼ਿਸ਼ ਕਰਦਾ ਵੀ ਤੂੰ ਅੱਤ ਹੈ, ਤੂੰ ਸਿਰ ਹੈ। ਤੇ ਜੇ ਠੇਠ ਪੰਜਾਬੀ ਵਿੱਚ ਕਹੀਏ ਤਾਂ ਇਹਨਾਂ ਨੇ ਸ਼ਬਦ ਕੁੜੀ ਲਈ ਕੋਕਾ ਵਰਤੇ, ਪੁਰਜਾ ਵਰਤੇ, ਪਤਾ ਨਹੀਂ ਕੀ ਕੀ ਸ਼ਬਦ ਵਰਤੇ। ਮੈਨੂੰ ਕੋਈ ਇਤਰਾਜ਼ ਨਹੀਂ, ਇੱਥੇ ਬਥੇਰਾ ਲੋਕਾਂ ਨੇ ਗਾਇਕੀ ਦੇ ਨਾਂ ਤੇ ਗੰਦ ਪਾਇਆ, ਬੜਾ ਲੱਚਰ ਗਾਇਆ। ਜਦੋਂ ਤੁਸੀਂ ਸਭ ਤੋਂ ਜ਼ਿਆਦਾ ਲੱਚਰ ਗਾਉਣ ਵਾਲੇ ਦੀ ਗੱਲ ਕਰਦੇ ਹੋ, ਉਦੋਂ ਚਮਕੀਲੇ ਦਾ ਨਾਮ ਬਹੁਤ ਬੰਦੇ ਲੈਂਦੇ ਆ। ਇੱਕ ਤੁਹਾਨੂੰ ਮੈਂ ਅੱਜ ਇੱਕ ਬੇਨਤੀ ਦੇ ਤੌਰ ਤੇ ਗੱਲ ਕਹਿਣ ਲੱਗਾ ਵੀ ਜਿੰਨੇ ਵੀ ਲਾਈਵ ਅਖਾੜੇ ਚਮਕੀਲੇ ਨੇ ਲਾਏ ਆ, ਉਹਦੇ ਵਿੱਚ ਜਿੰਨੇ ਵੀ ਗਾਣੇ ਗਾਏ ਆ, ਇੱਕ ਦੋ ਗਾਣੇ ਨੂੰ ਛੱਡ ਕੇ, ਨੋਕ ਝੋਕ ਜਿਹਨੂੰ ਕਹਿੰਦੇ ਆ, ਜਿਹੜੇ ਸੱਭਿਅਕ ਰਿਸ਼ਤੇ ਨੇ, ਉਹਨਾਂ ਦੀ ਗੱਲ ਉਹਨੇ ਕੀਤੀ ਹੈ। ਔਰ ਉਹਦੇ ਅਖਾੜੇ ਦੇ ਵਿੱਚ ਸਭ ਤੋਂ ਜ਼ਿਆਦਾ ਬੰਦੇ ਜਿਹੜੇ ਆ ਉਹ ਪੱਗਾਂ ਵਾਲੇ ਬੈਠੇ ਹੋਣਗੇ। ਤੁਸੀਂ ਅੱਜ ਵੀ ਉਹਦੇ ਪੁਰਾਣੇ ਖਾਣੇ ਅਖਾੜੇ ਜਿਹੜੇ ਆ ਕੱਢ ਕੇ ਦੇਖ ਸਕਦੇ ਹੋ ਅਖਾੜਿਆਂ ਦੇ ਵਿੱਚ, ਇਹ ਸੱਚਾਈ ਹੈ। ਹੁਣ ਜਿਹੜਾ ਦਿਲਜੀਤ ਦੋਸਾਂਝ ਦਾ ਗਾਣਾ ਆਇਆ ਕੁਫਰ, ਉਹਦੇ ਵਿੱਚ ਯੋਗਾ ਕਰਦੀ ਕੁੜੀਏ ਤੈਨੂੰ ਮੁੜਕਾ ਆ ਗਿਆ ਨਹੀਂ, ਜਾਂ ਜੰਨਤ ਦੇ ਦਰਵਾਜ਼ੇ ਤੇਰੇ ਸਾਹਮਣੇ ਕੱਖ ਨਹੀਂ, ਇਦਾਂ ਦੀਆਂ ਗੱਲਾਂ ਉਹਨੇ ਕੀਤੀਆਂ ਨੇ। ਨਗਨ ਕੁੜੀਆਂ ਜਿਹੜੀਆਂ ਉਹ ਵੀਡੀਓ ਦੇ ਵਿੱਚ ਨਚਾਈਆਂ ਨੇ। ਮੇਰਾ ਗੱਲ ਕਰਨ ਦਾ ਮਕਸਦ ਕੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਸਾਡੇ ਬਹੁਤ ਵੱਡੇ ਵੱਡੇ ਪੌਡਕਾਸਟ ਕਰਨ ਵਾਲੇ ਜਿਹੜੇ ਅਖੌਤੀ ਪੱਤਰਕਾਰ ਨੇ, ਜਿਹੜੇ ਐਡਾਂ ਲਾ ਕੇ, ਚੈਨਲ ਚਲਾ ਕੇ ਲੱਖਾਂ ਰੁਪਈਆ ਕਮਾਉਣ ਦੀ ਕੋਸ਼ਿਸ਼ ਕਰਦੇ, ਉਹਨਾਂ ਨੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਕਿ ਜਦੋਂ ਦਿਲਜੀਤ ਦੋਸਾਂਝ ਕਿਤੇ ਫਿਲਮ ਦੇ ਸ਼ੂਟ ਤੇ ਹੁੰਦਾ ਹੈ, ਉਦੋਂ ਉਹ ਵਾਹਿਗੁਰੂ ਵਾਹਿਗੁਰੂ ਕਹਿੰਦਾ ਹੈ। ਜਦੋਂ ਕਿਤੇ ਉਹਨੂੰ ਅਵਾਰਡ ਮਿਲੇ ਨਾ, ਉਦੋਂ ਵੀ ਉਹ ਦੋ ਚਾਰ ਵਾਰੀ ਵਾਹਿਗੁਰੂ ਵਾਹਿਗੁਰੂ ਕਹਿ ਜਾਂਦਾ ਹੁੰਦਾ। ਇਹ ਸੱਚਾਈ ਹੈ। ਪਰ ਕੀ ਇਹ ਕਿਰਦਾਰ ਹੈ ਉਹਨਾਂ ਲੋਕਾਂ ਦਾ? ਦਲੇਰ ਮਹਿੰਦੀ ਨੂੰ ਲੋਕਾਂ ਨੇ ਗਾਲਾਂ ਕੱਢੀਆਂ ਕਿ ਉਹ ਰਾਗੀ ਸੀ ਤੇ ਉਹਨੇ ਕੀਰਤਨ ਕਰਨਾ ਕਿਉਂ ਛੱਡਿਆ ਸੀ? ਇੱਕ ਪ੍ਰੋਗਰਾਮ ਤੇ ਗਿਆ, ਉਹਨੂੰ ਵੇਟ ਕਰਨੀ ਪਈ, ਉਹਦਾ ਟਾਈਮ ਦੁੱਗਣਾ ਲੱਗ ਗਿਆ ਉੱਥੇ। ਜਦੋਂ ਉਹਨੇ ਭੇਟਾ ਮੰਗੀ ਤੇ ਜਿਹੜਾ ਘਰ ਦਾ ਮਾਲਕ ਸੀ ਉਹ ਕਹਿੰਦਾ ਵੀ ਡਬਲ ਭੇਟਾ ਕਾਹਦੀ? ਦਲੇਰ ਮਹਿੰਦੀ ਕਹਿੰਦਾ ਸਾਨੂੰ ਡਬਲ ਟਾਈਮ ਹੋ ਗਿਆ, ਸਾਡਾ ਇੱਕ ਪ੍ਰੋਗਰਾਮ ਮਿਸ ਕਰ ਦਿੱਤਾ ਤੁਸੀਂ।
ਤੇ ਉਹਨੇ ਨਾਲ ਇਹ ਕਹਿਤਾ ਕਿ ਜਿਹੜੇ ਤੁਹਾਡੇ ਸਿੰਗਰ ਆਏ ਨੇ, ਤੁਹਾਡੇ ਕੋਲੋਂ ਲੱਖਾਂ ਰੁਪਈਆ ਲੈਣਗੇ, ਸਾਨੂੰ ਦੋ ਚਾਰ ਹਜ਼ਾਰ ਤੁਸੀਂ ਵੱਧ ਨਹੀਂ ਦੇ ਸਕਦੇ। ਤੇ ਉਹ ਘਰ ਦਾ ਮਾਲਕ ਕਹਿੰਦਾ ਕਹਿੰਦਾ ਉਹ ਤਾਂ ਨੱਚ ਕੇ ਸਾਨੂੰ ਖੁਸ਼ ਕਰਨਗੇ। ਦਲੇਰ ਮਹਿੰਦੀ ਨੇ ਉਦੋਂ ਹੀ ਕਹਿਤਾ ਸੀ ਉਸ ਪ੍ਰੋਗਰਾਮ ਤੇ, ਕਹਿੰਦਾ ਅੱਜ ਤੋਂ ਬਾਅਦ ਜੇ ਮੈਂ ਪੈਸੇ ਲਊਂਗਾ, ਮੈਂ ਵੀ ਨੱਚ ਕੇ ਲਊਂਗਾ, ਮੈਂ ਕੀਰਤਨ ਕਰਕੇ ਨਹੀਂ ਲਊਂਗਾ। ਉਹਦੀ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਬਦਲ ਫਿਰ ਸੀ ਕਿ ਜਦੋਂ ਉਹਨੇ ਗਾਣੇ ਕੱਢੇ ਨਾ, ਤੁਹਾਨੂੰ ਪਤਾ ਹੀ ਹੈ, ਲੋਕਾਂ ਨੇ ਗਾਲਾਂ ਕੱਢੀਆਂ, ਬੜਾ ਕੁਛ ਕਿਹਾ ਉਹਨੂੰ, ਤੇ ਉਹ ਬੰਦਾ ਕੀਰਤਨ ਕਰਦਾ ਸੀ। ਤੇ ਅੱਜ ਜਿਹੜਾ ਦਿਲਜੀਤ ਦੋਸਾਂਝ ਦਾ ਗਾਣਾ ਆਇਆ, ਦੋ ਕੁ ਦਿਨ ਚੱਲਦੇ ਨੂੰ ਹੋ ਗਏ ਆ, ਤਕਰੀਬਨ ਦੋ ਮਿਲੀਅਨ ਚੱਲ ਗਿਆ ਹੋਣਾ, ਸ਼ਾਇਦ ਵੱਧ ਵੀ ਹੋ ਗਿਆ ਉਹ। ਤੁਸੀਂ ਉਹਦੀ ਪੂਰੀ ਵੀਡੀਓ ਦੇਖ ਲਿਓ। ਅਸੀਂ ਕੀ ਕਹਿੰਦੇ ਆ ਕਿ ਪੱਗਾਂ ਵਿੱਚ ਸਿਰ ਫਸਾਏ ਨੇ, ਪੱਗ ਕਿਉਂ ਬੰਨ੍ਹੀ ਆ ਜੇ ਲੱਚਰ ਗਾਉਣਾ। ਜੇ ਕੋਈ ਉਹਦੀ ਥਾਂ ਤੇ ਮਾਤੜ ਬੰਦਾ ਹੁੰਦਾ ਨਾ, ਕੋਈ ਮਾੜਾ ਹੁੰਦਾ, ਤਾਂ ਉਹਦੀ ਪੱਗ ਵੀ ਲਹਾ ਦੇਣੀ ਸੀ, ਸ਼ਾਇਦ ਉਹਤੇ ਪਰਚਾ ਹੁੰਦਾ। ਸਾਡੇ ਜਿਹੜੇ ਅਖੌਤੀ ਜਥੇਬੰਦੀਆਂ ਵਾਲੇ ਨੇ ਸ਼ਾਇਦ ਧਰਨਾ ਲਾ ਕੇ ਉਹਨੂੰ ਕੁਛ ਪੁੱਠਾ ਸਿੱਧਾ ਵੀ ਬੋਲਦੇ। ਪਰ ਦਿਲਜੀਤ ਦੋਸਾਂਝ ਅਮੀਰ ਵੀ ਹੈ ਔਰ ਵੱਡੇ ਘਰਾਣੇ ਵਿੱਚੋਂ ਹੈ, ਤੇ ਹੁਣ ਹੁਣ ਪੱਗ ਦੀ ਕਦਰ ਕੀ ਹੈ? ਯਾਨੀ ਕਿ ਪੱਗ ਆਮ ਲੋਕਾਂ ਲਈ ਪੱਗ ਹੈ, ਇਹਨਾਂ ਲੋਕਾਂ ਲਈ ਪੱਗ ਕੁਛ ਨਹੀਂ ਹੈਗੀ। ਤੁਸੀਂ ਉਹ ਵੀਡੀਓ ਦੇਖ ਲਿਓ, ਵੀਡੀਓ ਦੇ ਵਿੱਚ ਕਿੰਨੀਆਂ ਕੁੜੀਆਂ ਨੇ, ਕਿੰਨੇ ਕੁ ਉਹਨਾਂ ਦੇ ਕੱਪੜੇ ਪਾਏ ਨੇ। ਤੇ ਉਹੀ ਦਿਲਜੀਤ ਹੈ ਜਿਹੜਾ ਕਹਿੰਦੇ ਇਹ ਤਾਂ ਵਾਹਿਗੁਰੂ ਕਹਿੰਦਾ ਹੁੰਦਾ ਜੀ, ਇਹ ਤਾਂ ਰੱਬ ਨੂੰ ਮੰਨਦਾ ਜੀ। ਉਹਦੀਆਂ ਫੋਟੋਆਂ, ਗੁਰਬਖਸ਼ ਸਿੰਘ ਜਿਹੜਾ ਟੈਂਕੀ ਤੋਂ ਛਾਲ ਮਾਰ ਕੇ ਮਰਿਆ ਸੀ ਨਾ, ਉਹਨੂੰ ਸ਼ਹੀਦ ਵੀ ਕਿਹਾ ਗਿਆ, ਉਹਦੇ ਨਾਲ ਵੀ ਫੋਟੋਆਂ ਨੇ। ਜਦੋਂ ਉਹ ਉਹਦਾ ਗਾਣਾ ਆਇਆ ਸੀ ਨਾ, ਕਿਵੇਂ ਤੋੜ ਦੂੰ ਕੀ ਤੇਰਾ ਮੇਰਾ ਪਿਆਰ ਨੀ, ਮੂਹਰੇ ਜੱਟ ਖਾੜਕੂ ਖੜਾ, ਉਦੋਂ ਗੁਰਬਖਸ਼ ਸਿੰਘ ਨੇ ਕਿਹਾ ਸੀ ਕਿ ਇਦੋਂ ਮੁੜ ਕੇ ਇਹੋ ਜਿਹਾ ਗਾਣਾ ਨਹੀਂ ਗਾਉਣਾ। ਉੱਥੇ ਮਾਫੀ ਮੰਗ ਕੇ ਆਇਆ ਸੀ। ਤੇ ਹੁਣ ਕੀ ਹੈ, ਇਹ ਗਾਣਾ ਸੁਣ ਲਿਓ। ਭੇਡਾਂ ਨੇ ਚੀਕਾਂ ਬਹੁਤ ਮਾਰਨੀਆਂ ਵੀ ਤੁਹਾਨੂੰ ਕੀ ਪ੍ਰੋਬਲਮ ਹੈ। ਅਸੀਂ ਤਾਂ ਜੀ ਜਿੱਥੇ ਬੰਦਾ ਗਲਤ ਹੁੰਦਾ ਉਹਨੂੰ ਗਲਤ ਕਹਿਣਾ ਹੀ ਕਹਿਣਾ। ਮੈਂ ਉਹਦੀ ਤਾਰੀਫ ਵੀ ਕੀਤੀ ਹੈ। ਪਿੱਛੇ ਜਦੋਂ ਫਿਲਮ ਦੀ ਗੱਲ ਚੱਲੀ ਵੀ ਫਿਲਮ ਕਿਉਂ ਨਹੀਂ ਰਿਲੀਜ਼ ਕਰ ਰਹੇ, ਪਾਕਿਸਤਾਨ ਦੀ ਇੱਕ ਐਕਟਰ ਸੀ ਉਹਦੇ ਵਿੱਚ, ਤਾਂ ਕਰਕੇ ਪਾਬੰਦੀ ਲਾਈ ਸੀ। ਮੈਂ ਉੱਥੇ ਕਿਹਾ ਸੀ ਵੀ ਉਹਦਾ ਕਸੂਰ ਕੋਈ ਨਹੀਂ, ਉੱਥੇ ਸਹੀ ਸੀ ਉਹ। ਪਰ ਇੱਥੇ ਜਿਹੜਾ ਗਾਣਾ ਆਇਆ ਇਹਦੇ ਵੱਲ ਧਿਆਨ ਦਿਓ, ਸੁਣਿਓ ਪਹਿਲਾਂ ਸਾਰੇ ਵੀ ਸਾਡੇ ਇਦਾਂ ਦੇ ਕਿਰਦਾਰ ਹੋਣਗੇ। ਹੁਣ ਜੇ ਕਿਸੇ ਮਾਤੜ ਦੇ ਸਿਰ ਤੇ ਪੱਗ ਹੁੰਦੀ, ਕਿਸੇ ਗਰੀਬ ਘਰ ਦੇ ਮੁੰਡੇ ਦੇ ਸਿਰ ਤੇ ਪੱਗ ਹੁੰਦੀ, ਉਹਨੇ ਇਦਾਂ ਦਾ ਗਾਣਾ ਗਾਇਆ ਹੁੰਦਾ, ਤੁਸੀਂ ਤਾਨੇ ਮਾਰ-ਮਾਰ ਕੇ ਉਹਨੂੰ ਮਾਰ ਦੇਣਾ ਸੀ। ਹੁਣ ਸਾਡੀ ਜ਼ੁਬਾਨ ਕਿਉਂ ਨਹੀਂ ਖੁੱਲਦੀ? ਬੋਲਿਓ ਹੁਣ, ਇਹ ਕਰੈਕਟਰ ਹੈ। ਤੁਸੀਂ ਪੂਰੀ ਵੀਡੀਓ ਦੇਖ ਲਿਓ, ਉਹਦੇ ਵਿੱਚ ਕਿੱਦਾਂ ਦਾ ਕਿਰਦਾਰ ਕੁੜੀ ਦਾ ਦਿਖਾਇਆ, ਯੋਗਾ ਕਰਨ ਦੀ ਗੱਲ ਕਰ ਰਿਹਾ, ਮੁੜਕਾ ਆ ਰਿਹਾ, ਜੰਨਤ ਦੇ ਦਰਵਾਜ਼ੇ ਤੇਰੇ ਸਾਹਮਣੇ ਕੱਖ ਨਹੀਂ ਹੈਗੇ, ਇਦਾਂ ਦੀ ਗੱਲ ਉਹਨੇ ਗਾਣੇ ਵਿੱਚ ਕੀਤੀ ਹੈ। ਚੰਗੀ ਤਰ੍ਹਾਂ ਸੁਣ ਲਿਓ।
ਇਹ ਕਿਰਦਾਰ ਹੈ? ਹੁਣ ਜੇ ਤੁਸੀਂ ਪੱਗ ਦੀ ਗੱਲ ਕਰਦੇ ਹੋ, ਅਸੀਂ ਕੀ ਕਹਿੰਦੇ ਆ? ਜੇ ਤੂੰ ਇਹ ਗਾਣਾ ਗਾਉਣਾ ਸੀ, ਤੂੰ ਪੱਗ ਲਾਹ ਦਿੰਦਾ, ਟੋਪੀ ਲੈ ਦਿੰਦਾ। ਤੇ ਹੁਣ ਇਹ ਦਿਲਜੀਤ ਦੋਸਾਂਝ ਉਹੀ ਹੈ ਨਾ ਜਿਹਨੂੰ ਅਸੀਂ ਪਹਾੜਾਂ ਤੇ ਚੜਾਇਆ, ਹਵਾ ਦਿੱਤੀ ਇੰਨੀ ਵੱਡੀ। ਜਿਹੜੇ ਦੁਨੀਆ ਦੇ ਰਈਸ ਅਮੀਰ ਲੋਕ ਨੇ, ਦਿਲਜੀਤ ਦੋਸਾਂਝ ਦੇ ਜਿਹੜੇ ਸ਼ੋਅ ਨੇ, ਉਹਨਾਂ ਨੇ ਚਾਰ ਚਾਰ ਕਰੋੜ ਰੁਪਈਆ ਲਾ ਕੇ ਆਲ ਵਰਲਡ ਵਿੱਚ ਕਰਾਏ ਆ। ਕਿਉਂ ਚੱਕਿਆ ਅਗਲਿਆਂ ਨੇ? ਜਦੋਂ ਅਗਲੇ ਨੇ ਨਾ ਅੰਬਰ ਤੇ ਅਸਮਾਨਾਂ ਵਿੱਚ ਚੜਾ ਕੇ, ਜਿਵੇਂ ਅਰਸ਼ ਤੋਂ ਫਰਸ਼ ਦੀ ਗੱਲ ਕਰਦੇ ਹੋ, ਥੱਲੇ ਸੁੱਟਣਾ ਹੁੰਦਾ, ਪਹਿਲਾਂ ਅਗਲੇ ਪੂਰੀ ਦੁਨੀਆ ਨੂੰ ਦਿਖਾਉਂਦੇ ਨੇ ਵੀ ਆਹ ਇੱਕ ਸਿੱਖ ਹੈ, ਇਹਦਾ ਕਿਰਦਾਰ ਹੈ। ਜਦੋਂ ਕਿਰਦਾਰ ਕੁਸ਼ੀ ਕਰਦੇ ਨੇ, ਉਹ ਅਰਸ਼ ਤੋਂ ਫਰਸ਼ ਤੇ ਕਿਵੇਂ ਸੁੱਟਦੇ ਨੇ, ਅਸਮਾਨ ਵਿੱਚ ਗੁੱਡੀ ਚੜਾ ਕੇ ਕਿੱਦਾਂ ਉਹ ਡੋਰ ਕੱਟਦੇ ਨੇ, ਇਹ ਉਹਨਾਂ ਦੀਆਂ ਪਾਲਿਸੀਆਂ ਨੇ। ਸਿੱਖਾਂ ਦੇ ਬੋਲ ਬਾਲੇ ਤੁਸੀਂ ਅਰਦਾਸ ਵਿੱਚ ਪੜ੍ਹਦੇ ਹੋ, ਉਹ ਕਿਹੜਾ ਬੰਦਾ ਹੈ ਜਿਹੜਾ ਆਪਣੀ ਜ਼ਬਾਨ ਤੋਂ ਇਹ ਸ਼ਬਦ ਬੋਲੂਗਾ? ਕੌਣ ਕਹੂਗਾ? ਅਸੀਂ ਕਵਾਂਗੇ ਵੀ ਇੱਕ ਬੰਦਾ ਸਿਮਰਨ ਕਰਨ ਵਾਲਾ, ਇੱਕ ਬੰਦਾ ਬਾਣੀ ਪੜ੍ਹਨ ਵਾਲਾ। ਬਹੁਤੇ ਨਾ ਅਖੌਤੀ ਪੱਤਰਕਾਰ ਕਹਿੰਦੇ ਉਹ ਤਾਂ ਜੀ ਚੌਪਈ ਸਾਹਿਬ ਦਾ ਪਾਠ ਹਰ ਵਕਤ ਕਰਦਾ ਹੁੰਦਾ। ਦੱਸਣਾ ਕੀ ਚਾਹੁੰਦੇ ਹੋ? ਸਾਬਤ ਕੀ ਕਰਨਾ ਚਾਹੁੰਦੇ ਹੋ? ਅੱਜ ਮੇਰੇ ਸਿਰ ਤੇ ਦਸਤਾਰ ਹੈ, ਮੇਰੇ ਨਾਮ ਨਾਲ ਗਿਆਨੀ ਲੱਗਦਾ ਹੈ, ਕੱਲ ਨੂੰ ਕੋਈ ਤੁਸੀਂ ਇਹੋ ਜਿਹੀ ਮੇਰੀ ਕਰਤੂਤ ਦੇਖੋਗੇ, ਫਿਰ ਯਕੀਨ ਕਰੋਗੇ ਮੇਰੇ ਤੇ? ਕਹੋਗੇ ਵੀ ਉਹੀ ਬੰਦਾ ਹੈ, ਇਹ ਉਹੀ ਦੋਸਾਂਝ ਹੈ? ਸਮਝ ਆਊ ਸਾਨੂੰ? ਕੋਈ ਹੁੰਦਾ ਕਿਸੇ ਗਰੀਬ ਘਰ ਦਾ ਮੁੰਡਾ, ਉਹਦੇ ਸਿਰ ਤੇ ਹੁੰਦੀ ਪੱਗ, ਉਹ ਇਦਾਂ ਦਾ ਲੱਚਰ ਗਾਣਾ ਗਾਉਂਦਾ ਤੇ ਤੁਸੀਂ ਤਾਨੇ ਮਾਰ ਮਾਰ ਕੇ ਉਹਦਾ ਜੀਣਾ ਦੁੱਭਰ ਕਰ ਦੇਣਾ ਸੀ। ਆ ਜਿਹੜਾ ਸਾਡਾ ਨਿਹੰਗ ਲਾਣਾ ਜਥੇਬੰਦੀਆਂ ਵਾਲੇ ਤਖਤਾਂ ਦੇ ਜਿਹੜੇ ਬਾਦਲਾਂ ਦੇ ਚਮਚੇ ਨੇ, ਪਤਾ ਨਹੀਂ ਕੌਣ ਕੌਣ ਘੜਾਮ ਚੌਧਰੀ ਨੇ। ਹੁਣ ਬੋਲੋ ਵੀ ਹੁਣ ਪੱਗ ਕਿੱਥੇ ਹੈ? ਹੁਣ ਪੁੱਛੋ, ਜਦੋਂ ਸਿੱਧੂ ਮੂਸੇਵਾਲੇ ਨੇ ਮਾਈ ਭਾਗੋ ਦਾ ਜ਼ਿਕਰ ਕਰਤਾ ਸੀ ਨਾ, ਉਦੋਂ ਅਕਾਲ ਤਖਤ ਤੇ ਸੱਦ ਕੇ ਮਾਫੀ ਮੰਗਵਾਈ ਸੀ। ਹਾਲਾਂਕਿ ਉਹਨੇ ਤੁਲਨਾ ਇੱਕ ਪੰਜਾਬ ਦੀ ਕੁੜੀ ਦੀ ਕੀਤੀ ਸੀ ਕਿ ਇਹੋ ਜਿਹੀ ਤਸਵੀਰ ਹੋਣੀ ਚਾਹੀਦੀ ਹੈ। ਉਹਨੇ ਕੋਈ ਗਲਤ ਨਹੀਂ ਕਿਹਾ ਸੀ, ਹੋਣੀ ਚਾਹੀਦੀ ਹੈ। ਪਰ ਇਹਨਾਂ ਘੜੰਮ ਚੌਧਰੀਆਂ ਨੇ ਉਹਦੇ ਬਾਰ ਵਿੱਚ ਆ ਕੇ ਬੋਰਡ ਫੜ ਕੇ ਮਾਫੀ ਮੰਗਵਾਈ, ਅਕਾਲ ਤਖਤ ਤੱਕ ਉਹਨੂੰ ਸੱਦਿਆ, ਪਰ ਉਸ ਬੰਦੇ ਨੇ ਕੋਈ ਇਦਾਂ ਦਾ ਲੱਚਰ ਨਾ ਵੀਡੀਓ ਵਿੱਚ ਪਾਇਆ ਸੀ, ਨਾ ਉਹਨੇ ਕਿਸੇ ਗਾਣੇ ਵਿੱਚ ਪਾਇਆ ਸੀ। ਹੁਣ ਪੁੱਛੋ ਦਿਲਜੀਤ ਨੂੰ ਵੀ ਉਹੀ ਹੈ ਜਿਹੜਾ ਸਿਮਰਨ ਕਰਦਾ ਸੀ, ਜਪਜੀ ਸਾਹਿਬ ਦਾ ਪਾਠ ਕਰਦਾ ਸੀ, ਚੌਪਈ ਹਰ ਵਕਤ ਕਰਦਾ ਸੀ, ਹੱਥ ਵਿੱਚ ਮਾਲਾ ਫੜੀ ਹੁੰਦੀ ਸੀ, ਉਹੀ ਹੈ ਤੂੰ? ਹੁਣ ਪੁੱਛਿਓ, ਸਵਾਲ ਕਰਿਓ।
ਮੈਂ ਇਹ ਗੱਲ ਕਹਿਣੀ ਸੀ, ਕਹਿਤੀ। ਜਿਹਦੇ ਚਲੂਣੇ ਲੜਨਗੇ ਨਾ, ਉਹ ਫੋਨ ਕਰ ਲਿਓ, ਮੈਸੇਜ ਕਰ ਦਿਓ, ਮਾਨਹਾਨੀ ਦਾ ਕੇਸ ਕਰ ਦਿਓ। ਮੈਂ ਪੱਗ ਦੀ ਗੱਲ ਕੀਤੀ ਹੈ ਵੀ ਪੱਗ ਇਹਨਾਂ ਬੰਦਿਆਂ ਦੇ ਸਿਰ ਤੇ ਨਹੀਂ ਚਾਹੀਦੇ ਜਿਹੜੇ ਅੰਦਰੋਂ ਕੁਝ ਹੋਰ ਨੇ, ਬਾਹਰੋਂ ਕੁਝ ਹੋਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।